ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਦੋ ਚਾਰ ਮਰ ਜਾਣਗੇ, ਕੀ ਮੱਸਿਆ ਲੱਗਣੋਂ ਹਟ ਜੂਗੀ? ਇਹ ਡਾਇਲੋਗ ਪਤਾ ਕਿਹਨੇ ਬੋਲਿਆ ਸੀ? ਸੇਮੇ ਦੇ ਸੁਪੁੱਤਰ ਅਮ੍ਰਿਤਪਾਲ ਨੇ। ਉਹਨੇ ਇਹ ਕਿਹਾ ਸੀ ਵੀ ਜੇ ਸਾਡੇ ਵਿੱਚੋਂ ਦੋ ਚਾਰ ਮਰ ਗਏ, ਕੀ ਮੱਸਿਆ ਲੱਗਣੋਂ ਹਟ ਜਾਊਗੀ? ਇਹ ਕਹੀ ਸੀ। ਤੇ ਅੱਜ ਮੇਰਾ ਜੀ ਕੀਤਾ ਵੀ ਚੇਤੇ ਕਰਾ ਦਈਏ ਭੇਡਾਂ ਨੂੰ। ਚੇਤੇ ਕਿਉਂ ਕਰਾਉਣ ਲੱਗਾ? ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਕਿ ਜੱਜ ਸਾਹਿਬ ਜੀ, ਮੇਰੇ ਕੋਲੋਂ ਜਿਹੜੀਆਂ ਗਲਤੀਆਂ ਹੋਈਆਂ ਸੀ ਨਾ, ਉਹਦੇ ਕਾਰਨ N S A ਲਾ ਕੇ ਮੈਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸੀ ਤੇ ਹੁਣ ਮੇਰੀ ਜਿਹੜੀ ਜ਼ਿੰਦਗੀ ਹੈ ਉਹ ਜੇਲ੍ਹ ਵਿੱਚ ਕੱਟ ਰਹੀ ਹੈ ਤੇ ਨਸ਼ੇ ਵਗੈਰਾ ਮੈਨੂੰ ਕਰਨੇ ਪੈ ਰਹੇ ਨੇ। ਉੱਦਾਂ ਮੈਨੂੰ ਅਗਲਿਆਂ ਨੇ ਐਮਪੀ ਬਣਾ ਦਿੱਤਾ ਸੀ ਤੇ ਹੁਣ ਮੈਂ ਚਾਹੁੰਦਾ ਵਾਂ ਵੀ ਮੈਂ ਬੰਦੇ ਦਾ ਪੁੱਤ ਬਣ ਗਿਆ ਵਾਂ ਤੇ ਮੇਰੇ ਗਲ ਵਿੱਚ ਪਟਾ ਪਾਇਆ ਵਾ ਤੇ ਤੁਸੀਂ ਕਿਰਪਾ ਕਰਕੇ ਜਿਹੜੀ N S A ਲੱਗੀ ਹੈ ਮੇਰੇ ਤੇ ਉਹ ਹਟਾ ਦਿਆ ਜੀ। ਇਹ ਪਟੀਸ਼ਨ ਪਾਈ ਸੀ ਤੇ ਜਵਾਬ ਪਤਾ ਕੀ ਆਇਆ? ਸੁਪਰੀਮ ਕੋਰਟ ਨੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਤਲਬ ਕਿ ਜਵਾਬ ਤਾਂ ਕੀ ਦੇਣਾ ਸੀ, ਸਿੱਧਾ ਹੀ ਇਨਕਾਰ ਕਰਤਾ ਵੀ ਇਸ ਕੇਸ ਤੇ, ਇਸ ਮੁੱਦੇ ਤੇ ਸੁਣਵਾਈ ਨਹੀਂ ਹੋ ਸਕਦੀ। ਹੁਣ ਦੱਸੋ ਬਈ, ਜਦੋਂ ਤੁਸੀਂ ਇੱਥੇ ਮਰਸਡੀ ਗੱਡੀਆਂ ਲੈ ਕੇ ਘੁੰਮਦੇ ਸੀ, ਨਾਲ ਅਸਲਾ ਲੈ ਕੇ ਬਹੀਰਾਂ ਕੱਢਦੇ ਸੀ, ਨਗਰ ਕੀਰਤਨ ਕਰਦੇ ਸੀ, ਜੋ ਆਉਂਦਾ ਸੀ ਮੂੰਹ ਚੋਂ ਬੋਲ ਦਿੰਦੇ ਸੀ, ਉਦੋਂ ਗੁਲਾਮ ਸੀ ਜਾਂ ਹੁਣ ਡਿਬਰੂਗੜ੍ਹ ਬੰਦ ਕੀਤਾ ਅਗਲਿਆਂ ਨੇ ਹੁਣ ਗੁਲਾਮ? ਦੱਸਿਓ ਮਾੜਾ ਜਿਹਾ। ਜਦੋਂ ਨਗਰ ਕੀਰਤਨ ਪਾਲਕੀ ਦੇ ਵਿੱਚ ਪੰਜ ਪਿਆਰੇ ਲੈ ਕੇ ਬਹੀਰਾਂ ਕੱਢੀਆਂ ਸੀ, ਲੱਖਾਂ ਰੁਪਈਆ ਇਕੱਠਾ ਹੁੰਦਾ ਸੀ, ਦੇਸੀ ਘਿਓ ਦੇ ਪਰੌਂਠੇ, ਦੁੱਧ, ਦਹੀਂ, ਲੱਸੀ, ਛੁਹਾਰੇ, ਪਿਸਤੇ, ਕਾਜੂ, ਸੂਜੀ ਦਾ ਪ੍ਰਸਾਦ, ਹਲਵਾ ਕਹਿੰਦੇ ਵੈਸੇ, ਉਹ ਛਕਣ ਨੂੰ ਮਿਲਦਾ ਸੀ, ਉਦੋਂ ਗੁਲਾਮ ਸੀ ਜਾਂ ਹੁਣ ਗੁਲਾਮ? ਇਹ ਦੱਸੋ ਨਾ। ਮਤਲਬ ਪਤਾ ਲੱਗ ਗਿਆ ਨਾ ਵੀ ਗੁਲਾਮੀ ਹੁੰਦੀ ਕੀ ਹੈ। ਅੱਛਾ, ਮੈਂ ਨਾ ਕਈ ਵਾਰੀ ਜਦੋਂ ਕੁਝ ਪੜ੍ਹਦਾ ਪੜ੍ਹਦਾ ਸੌਂ ਜਾਂ, ਉਦੋਂ ਸੁਪਨਾ ਇਹੋ ਜਿਹਾ ਆਉਂਦਾ, ਮੈਨੂੰ ਇਦਾਂ ਲੱਗਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਵੀ ਜਿਹੜਾ ਸਾਡਾ ਭਾਰਤ ਹੈ ਨਾ, ਇਹ ਅੰਗਰੇਜ਼ਾਂ ਦਾ ਗੁਲਾਮ ਰਿਹਾ।
ਜਿਹੜੇ ਇਹਨੂੰ ਆਜ਼ਾਦ ਕਰਾਉਣ ਵਾਲੇ ਸੀ ਨਾ, ਚੰਦਰ ਸ਼ੇਖਰ ਆਜ਼ਾਦ, ਭਗਤ ਸਿੰਘ, ਊਧਮ ਸਿੰਘ, ਰਾਜਾ ਲਾਲਾ ਲਾਜਪਤ ਰਾਏ, ਰਾਜਗੁਰੂ, ਕਰਤਾਰ ਸਿੰਘ ਸਰਾਭਾ, ਬੜੀ ਲੰਬੀ ਕਤਾਰ ਹੈ ਇਹਨਾਂ ਦੀ। ਇਹ ਉਹ ਨੇ ਜਿਨ੍ਹਾਂ ਨੇ ਨਾ ਸਭ ਕੁਝ ਜੁੱਤੀ ਦੀ ਨੋਕ ਤੇ ਠੁਕਰਾਤਾ ਸੀ। ਦੋ ਵਕਤ ਰੋਟੀ ਮਿਲ ਗਈ ਠੀਕ ਹੈ, ਤੇ ਨਹੀਂ ਜਿਵੇਂ ਕਹਿੰਦੇ ਫਾਕਾ ਕੱਟਣਾ ਕੋਈ ਚੱਕਰ ਨਹੀਂ, ਪਾਣੀ ਪੀ ਲਿਆ ਘੁੱਟ, ਦੋ ਚਾਰ ਮੁੱਠੀਆਂ ਪੂਰੀ ਟੀਮ ਨੂੰ ਛੋਲਿਆਂ ਦੇ ਦਾਣੇ ਮਿਲ ਗਏ ਚੱਬ ਕੇ, ਗੁੜ ਦੀ ਡਲੀ ਖਾ ਕੇ। ਇਹ ਬੰਦੇ ਸਬਰ ਸੰਤੋਖ ਵਾਲੇ ਸੀ ਤੇ ਅੱਜ ਵੀ ਉਹਨਾਂ ਦੇ ਕਿਰਦਾਰ ਤੇ ਕਰੈਕਟਰ ਤੇ ਕੋਈ ਉਂਗਲ ਨਹੀਂ ਉਠਾ ਸਕਦਾ। ਇਹ ਉਹਨਾਂ ਦੀ ਦੇਣ ਹੈ ਸਾਡੇ ਭਾਰਤ ਨੂੰ। ਤੇ ਜਿਹੜੇ ਮੂਤਪਾਲ ਵਰਗੇ ਕਹਿੰਦੇ ਸੀ ਨਾ ਅਸੀਂ ਗੁਲਾਮ ਹਾਂ ਜੀ, ਸਾਨੂੰ ਆਜ਼ਾਦੀ ਚਾਹੀਦੀ ਹੈ, ਮੈਂ ਬੇਨਤੀ ਤਾਂ ਕਰਨ ਲੱਗਾ ਵੀ ਜਿਹੜੀਆਂ ਭੇਡਾਂ ਨੇ ਉਹ ਥੋੜਾ ਜਿਹਾ ਨਿਰਣਾ ਕਰਿਓ ਵੀ ਜਦੋਂ ਤੁਸੀਂ ਨਗਰ ਕੀਰਤਨ ਕੱਢੇ, ਪੰਜ ਪੰਜ ਸੱਤ ਸੱਤ ਸੌ ਬੰਦਾ ਇਕੱਠਾ ਹੋਇਆ, ਜੋ ਮੂੰਹ ਚ ਆਇਆ ਤੁਸੀਂ ਬੋਲ ਦਿੱਤਾ, ਕਿਤੇ ਮੋਦੀ ਨੂੰ ਮੁਰਦਾਬਾਦ, ਕਿਤੇ ਕਿਸੇ ਨੂੰ ਮੁਰਦਾਬਾਦ ਕਹਿ ਕਹਿੰਦੇ ਸੀ, ਤੁਸੀਂ ਉਦੋਂ ਆਜ਼ਾਦ ਸੀ ਕਿ ਗੁਲਾਮ ਸੀ, ਇਹ ਦੱਸਿਓ ਮਾੜਾ ਜਿਹਾ। ਤੇ ਹੁਣ ਹੁਣ ਡਿਬਰੂਗੜ੍ਹ ਜੇਲ੍ਹ ਵਿੱਚ ਹੈ, ਹੁਣ ਪਟੀਸ਼ਨ ਪਾਈ ਮਾਨਯੋਗ ਸੁਪਰੀਮ ਕੋਰਟ ਅਦਾਲਤ ਵਿੱਚ ਕਿ ਮੇਰੀ ਐਨ ਐਸ ਏ, ਯਾਨੀ ਕਿ ਮੇਰੇ ਤੇ ਜਿਹੜੀ ਐਨ ਐਸ ਏ ਲੱਗੀ ਹੈ ਉਹ ਹਟਾ ਦਿਆ ਜੀ। ਇਹ ਬੋਲੀ ਇਹਨਾਂ ਦੀ, ਹਟਾ ਦਿਆ ਜੀ। ਤੇ ਅਗਲਿਆਂ ਨੇ ਕੀ ਕੀਤਾ? ਸੁਣਵਾਈ ਤਾਂ ਕੀ ਹੋਣੀ ਸੀ, ਇਨਕਾਰ ਹੀ ਕਰਤਾ ਵੀ ਜਿਹੜੀ ਇਹ ਫਾਈਲ ਆਈ ਹੈ ਨਾ ਮੂਤਪਾਲ ਵੱਲੋਂ, ਇਹ ਚੱਕਣੀ ਨਹੀਂ। ਅਗਲਿਆਂ ਨੇ ਸੀਲ ਲਾ ਕੇ ਨਾਇਬ ਕੋਰਟ ਨੂੰ ਕਹਿਤਾ ਹੋਣਾ ਵੀ ਉੱਥੇ ਰੱਖ ਤੇ ਜਾਂ ਬਾਹਰ ਸਿੱਟ। ਹੁਣ ਦੱਸੋ ਇਹ ਗੁਲਾਮੀ ਹੈ ਜਾਂ ਆਜ਼ਾਦੀ ਹੈ? ਚਲੋ ਹੁਣ ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦਾ ਮਾੜਾ ਜਿਹਾ ਵੀ ਮੱਸਿਆ ਹੁਣ ਦੁਬਾਰੇ ਲਾਉਣੀ ਹੈ ਜਾਂ ਮੱਸਿਆ ਰੁੱਸ ਗਈ ਜੇ ਵੀ ਜ਼ਰੂਰੀ ਹੈ? ਇਹ ਸਵਾਲ ਨੇ। ਕਹਿੰਦੇ ਸੀ ਨਾ ਕੀ ਹੋ ਜੂ ਜੇ ਮੱਸਿਆ ਲੱਗਣੋਂ ਹਟ ਜੂ, ਜੇ ਮੂਤਪਾਲ ਅੰਦਰ ਜੇਲ੍ਹ ਵਿੱਚ ਨਸ਼ੇ ਕਰਦਾ ਮਰ ਜੂ, ਫਿਰ ਕੀ ਫਰਕ ਪੈਣ ਲੱਗਾ? ਇੱਕ ਘਰੇ ਬੈਠਾ, ਉਹ ਤਾਂ ਸ਼ਰੇਆਮ ਗੱਡੀ 'ਚ ਫੜ ਲਿਆ ਸੀ ਅਗਲੇ ਨੇ, ਐ ਦਸਾਂ ਦੇ ਨੋਟ ਤੇ ਧਰਿਆ ਹੋਇਆ ਚਿੱਟਾ ਐ ਮਾਰਦਾ ਸੀ ਨਾ ਸੂਟੇ।
ਅਗਲੇ ਨੇ ਵੀਡੀਓ ਵਾਇਰਲ ਕਰਤੀ ਸੀ, ਪਰ ਮੰਨਿਆ ਨਹੀਂ ਸੀ। ਨਹੀਂ, ਇਹ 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 ਆਈ ਇਹ ਆਈ ਨਾ ਬਣੀ ਹੈ, ਇੱਦਾਂ ਕਹਿੰਦੇ ਸੀ ਨਾ। ਇੱਕ ਘਰੇ ਬੈਠਾ ਨਸ਼ੇੜੀ, ਇੱਕ ਜੇਲ੍ਹ 'ਚ ਨਸ਼ੇੜੀ ਹੈ, ਕੀ ਹੋ ਜੂ? ਜੇ ਤੁਸੀਂ ਉਦਾਹਰਨਾਂ ਦਿੰਦੇ ਸੀ, ਗੁਰੂ ਸਾਹਿਬ ਦੇ ਚਾਰ ਲਾਲ ਹੋਏ ਨੇ, ਦੋ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ, ਦੋ ਸੂਬੇ ਸਰਹੰਦ ਨੇ ਨੀਹਾਂ ਵਿੱਚ ਚਿਣ ਤੇ, ਉਦਾਹਰਨਾਂ ਦਿੰਦੇ ਸੀ ਨਾ। ਉਹਨਾਂ ਨੇ ਤਾਂ ਜਿਹੜੀ ਕੁਰਬਾਨੀ ਕੀਤੀ ਹੈ ਨਾ, ਨੱਕ ਨਾਲ ਲਕੀਰਾਂ ਕਢਾਤੀਆਂ ਸੀ ਅਗਲਿਆਂ ਦੀਆਂ। ਤੇ ਤੁਸੀਂ ਜੇ ਦੋ ਨਸ਼ੇੜੀ ਮਰ ਜਾਓਗੇ, ਕੀ ਮੱਸਿਆ ਲੱਗਣੋਂ ਹਟ ਜੂ ਜਾਂ ਹਟ ਗਈ ਹੈ? ਜਿਹੜੇ ਹੁਣ ਪਟੀਸ਼ਨਾਂ ਪਾਉਂਦੇ ਹੋ, ਵਾਹ ਜੀ ਵਾਹ, ਲੱਤਾਂ ਨਸਾਲ ਲੈਣੀਆਂ ਭਿੰਡਰਾਂ ਵਾਲੇ ਵਾਂਗੂ, ਜਿਵੇਂ ਉਹ ਕਰਤੂਤਾਂ ਕਰਦਾ ਸੀ, ਉਦਾਂ ਵੱਡਾ ਬਾਟਾ ਫੜ ਕੇ ਦੁੱਧ ਪੀਣਾ, ਉਦਾਂ ਮੁੱਛਾਂ ਵਿੱਚ ਲਵੇੜਨੀਆਂ ਜਾਣ ਬੁੱਝ ਕੇ ਵੀ ਅਸੀਂ ਧਰਤੀ ਨਾਲ ਧਰਾਤਲ ਨਾਲ ਜੁੜੇ ਹੋਏ ਹਾਂ, ਉਦਾਂ ਹੀ ਟੁੱਟੀਆਂ ਚੱਪਲਾਂ ਜਾਣ ਬੁੱਝ ਕੇ ਲੱਤਾਂ ਨੰਗੀਆਂ ਥੱਲੇ ਲਮਕਾਉਣੀਆਂ, ਉਦਾਂ ਹੀ ਅੱਖ ਟੇਢੀ ਕਰਕੇ ਦੇਖਣਾ। ਇਹ ਸਰਜਰੀ ਕਰਾਈ ਸੀ, ਇਹ ਪਖੰਡ ਕੀਤਾ, ਪਰ ਅਗਲੇ ਦੋ ਹਜ਼ਾਰ ਬਾਈ ਤੇਈ ਚ ਜੀ ਰਹੇ ਸੀ ਜਦੋਂ ਤੁਸੀਂ ਨਾਟਕ ਕੀਤੇ। ਜਦੋਂ ਭਿੰਡਰਾਂ ਵਾਲਾ ਕਰਦਾ ਸੀ, ਉਦੋਂ ਚਾਲੀ ਸਾਲ ਪਿੱਛੇ ਜਾ ਕੇ ਦੇਖਣਾ ਸੀ, ਫਿਰ ਸਮਝ ਆਉਂਦੀ ਵੀ ਅਸੀਂ ਕੀ ਕੀਤਾ। ਚਲੋ ਸਾਰੀਆਂ ਗੱਲਾਂ ਦਫਾ ਕਰੋ, ਇੱਕੋ ਹੀ ਗੱਲ ਦੱਸੋ ਵੀ ਆਜ਼ਾਦ ਕਦੋਂ ਸੀ ਤੇ ਗੁਲਾਮ ਕਦੋਂ? ਜੇ ਕੋਈ ਮੇਰੇ ਕੋਲ ਕੋਲੋਂ ਪੁੱਛੇ, ਸਾਡੇ ਨਾ ਇੱਕ ਡੈਵਲ ਰੱਖਿਆ ਹੋਇਆ ਡੌਗੀ, ਛੇ ਕੁ ਮਹੀਨਿਆਂ ਦਾ ਹਲੇ ਉਹ, ਤੇ ਉਹਦੇ ਵੀ ਨਾ ਪਟਾ ਘੱਟੋ ਘੱਟ ਚਾਰ ਪੰਜ ਸੌ ਦਾ ਗਲ ਵਿੱਚ ਪਾਇਆ ਹੋਇਆ, ਤੇ ਉਹ ਹਜੇ ਯੰਗ ਹੈਗਾ ਪੰਜ ਛੇ ਮਹੀਨਿਆਂ ਦਾ, ਤੋੜ ਦਿੰਦਾ, ਹਫ਼ਤੇ ਬਾਅਦ ਫੇਰ ਲਿਆਉਣਾ ਪੈਂਦਾ। ਜਾਣੀ ਕਿ ਮੂਤਪਾਲ ਦੇ ਤਾਂ ਉਦੋਂ ਘਟੀਆ ਪਟਾ ਗਲ ਚ ਪਾਇਆ ਹੋਊ, ਠੀਕ ਹੈ, ਇੱਕ ਵਾਰੀ ਪਾਤਾ ਲੋਕ ਲਾ ਕੇ, ਉਹ ਵੱਡਾ ਜਿਹੜਾ ਪਹਿਲਾਂ ਅੰਗਰੇਜ਼ਾਂ ਵੇਲੇ ਹੁੰਦਾ ਸੀ ਉਹ ਲਾਇਆ ਹੋਊ, ਘੁਮਾਉਂਦੇ ਹੋਣਗੇ ਅਗਲੇ। ਅਸੀਂ ਤਾਂ ਫੇਰ ਵੀ ਬਾਹਰ ਗਰਾਊਂਡ ਹੈਗਾ, ਖਾਲੀ ਪਲਾਟ ਪਏ ਨੇ, ਉੱਥੇ ਘੁੰਮਣ ਵਾਸਤੇ ਘੁਮਾਉਣ ਵਾਸਤੇ ਲੈ ਜਾਂਦੇ ਹਾਂ। ਹੁਣ ਤਾਂ ਉੱਥੇ ਹੀ ਜੇਲ੍ਹ ਕਰਮਚਾਰੀ ਨੂੰ ਕਹਿੰਦੇ ਨੇ ਫੜ ਸੰਗਲ ਇੱਧਰ ਨੂੰ ਲੈ ਜਾ ਮਾੜਾ ਜਿਹਾ, ਘੁਮਾ ਕੇ ਲਿਆਉਂਦੇ ਹੋਣਗੇ। ਅੱਛਾ, ਚੋਲਾ ਲਾਹੁੰਦਾ ਹੋਊ ਉਦੋਂ, ਮਰਿਆਦਾ ਕਿੱਥੇ ਹੋਊ ਉਦੋਂ? ਇਹ ਗੱਲਾਂ ਜਿਹੜੀਆਂ ਅਸੀਂ ਕਹਿ ਰਹੇ ਹਾਂ ਜੀ, ਕੋਈ ਖੁਸ਼ੀ ਨਾਲ ਨਹੀਂ ਕਹਿ ਰਹੇ, ਇਹ ਦਰਦ ਹੈ ਮੈਨੂੰ ਵੀ ਤੁਸੀਂ ਨਾ ਗੁਲਾਮ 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 ਇਹ ਪਿੱਟ ਸਿਆਪਾ ਕਰਦੇ ਰਹੇ, ਅਗਲਿਆਂ ਨੇ ਗੁਲਾਮ ਬਣਾਤਾ।
ਅਗਲੇ ਨੇ ਗੁਲਾਮ ਬਣਾਤਾ। ਅਗਲੇ ਕਹਿੰਦੇ ਦੱਸਦੇ ਹਾਂ ਵੀ ਗੁਲਾਮੀ ਕੀ ਹੁੰਦੀ ਹੈ। ਆ ਜਿਹੜੀਆਂ ਭੇਡਾਂ ਬਿਲਕਦੀਆਂ, ਇਹਨਾਂ ਨੂੰ ਬੇਨਤੀ ਹੈ ਵੀ ਆਜ਼ਾਦ ਹਾਂ ਅਸੀਂ, ਅਸੀਂ ਗੱਲ ਕਹਿ ਵੀ ਸਕਦੇ ਹਾਂ ਤੇ ਗੱਲ ਸੁਣਨੀ ਵੀ ਹੈ ਕਿਸੇ ਦੀ। ਤੁਸੀਂ ਆਜ਼ਾਦ ਸੀ, ਹੁਣ ਗੁਲਾਮ ਬਣਿਓ। ਹਲੇ ਤਾਂ ਹਲੇ ਤਾਂ ਬਣਾਉਣਗੇ ਗੁਲਾਮ, ਹਲੇ ਕੀ ਹੋਇਆ, ਹਲੇ ਤਾਂ ਵੇਟ ਕਰੋ। ਜਿਹੜਾ ਕਹਿੰਦਾ ਸੀ ਨਾ ਚਾਹ ਵੀ ਨਸ਼ਾ ਹੁੰਦਾ ਜੇ, ਤੇ ਹੁਣ ਚਾਹ ਮਿਲਦੀ ਆ ਉੱਥੇ ਜਾਂ ਗੋਲੀਆਂ ਘੋਲ ਕੇ ਟੀਕਾ ਲਾਇਆ ਜਾਂਦਾ? ਦੱਸ ਦਿਓ ਮਾੜਾ ਜਿਹਾ। ਗੁਲਾਮੀ ਆਜ਼ਾਦੀ, ਗੁਲਾਮੀ ਆਜ਼ਾਦੀ, ਕਿੱਦਾਂ ਰੱਟਾ ਲਾਇਆ ਸੀ ਨਾ। ਜੇ ਹੁਣ ਅਕਲ ਟਿਕਾਣੇ ਆ ਗਈ ਨਾ, ਤਾਂ ਚੁੱਪ ਕਰਕੇ ਚੌਂਕੜਾ ਮਾਰ ਕੇ ਪਖੰਡ ਕਰਿਆ ਕਰੋ, ਉੱਥੇ ਕਰਿਆ ਕਰੋ ਵਾਹਿਗੁਰੂ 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 ਵਾਹਿਗੁਰੂ, ਫਿਰ ਸ਼ਕਤੀ ਆਊ, ਫਿਰ ਦਸ ਫੁੱਟ ਉੱਪਰ ਚੱਲ ਜੂ ਆਸਣ, ਫਿਰ ਭਕਾਈ ਮਾਰ ਦਿਓ ਆਡੀਓ ਕਾਲ ਕਰਕੇ ਵੀ ਮੂਤਪਾਲ ਦਾ ਬਿਸਤਰਾ ਉੱਪਰ ਉੱਠ ਗਿਆ, ਸ਼ਹੀਦੀ ਪਹਿਰੇ ਲੱਗਦੇ ਨੇ। ਇਹੀ ਤਾਂ ਦੀਪ ਸਿੱਧੂ ਨੇ ਭਕਾਈ ਮਾਰੀ ਸੀ। ਪਹਿਲਾਂ ਲੋਕਾਂ ਨੇ ਚੰਗਾ ਮੰਨ ਲਿਆ, ਜਦੋਂ ਇਹ ਭਕਾਈ ਮਾਰੀ ਸ਼ਹੀਦੀ ਪਹਿਰਾ ਲੱਗਦਾ ਹੈ, ਦਾੜ੍ਹੀ ਅੰਦਰ ਹੈ ਸਾਡੇ, ਸ਼ਰਧਾ ਹੋਣੀ ਚਾਹੀਦੀ ਹੈ, ਉਦੋਂ ਹੀ ਜਲੂਸ ਕੱਢਿਆ ਸੀ। ਇਦਾਂ ਹੁਣ ਤੁਸੀਂ ਵੀ ਕੱਢੋ, ਪਰ ਦੱਸਿਓ ਵੀ ਗੁਲਾਮ ਕਦੋਂ ਸੀ, ਆਜ਼ਾਦ ਕਦੋਂ ਹੋਵੋਗੇ। ਹੁਣ ਨਹੀਂ ਹੋਣਾ, ਹੁਣ ਭੁੱਲ ਜਾਓ, ਹੁਣ ਤਾਂ ਜੁੱਤੀਆਂ ਨੂੰ ਥਾਂ ਹੈ ਬਸ। ਜਿੰਨਾ ਕੁ ਟਾਈਮ ਡਿਬਰੂਗੜ੍ਹ ਦੇ ਵਿੱਚ ਬੈਠੇ ਹੋ, ਓਨਾ ਚਿਰ ਆਰਾਮ ਕਰੋ, ਰੱਬ ਨੂੰ ਚੇਤੇ ਕਰ ਲਓ ਤੇ ਐਵੇਂ ਫੁਕਰੀਆਂ ਨਾ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।